ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ, ਕਿਉਂਕਿ ਤੁਹਾਡੇ ਨਾਲ ਇੱਕ ਅਹਿਮ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ। ਸਾਰੀ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ, ਇਸ ਦੇ ਲਈ ਵੀਡੀਓ ਨੂੰ ਲਾਸਟ ਤੱਕ ਦੇਖਣ ਤੋਂ ਬਾਅਦ ਹੀ ਛੱਡਣਾ। ਤਾਂ ਦੇਖੋ ਜੀ, ETT 6635 ਵਾਲਿਆਂ ਦੇ ਲਈ ਇਸ ਨੋਟਿਸ ਦੇ ਵਿੱਚ ਕੁਝ ਗੱਲਾਂ ਲਿਖੀਆਂ ਗਈਆਂ ਨੇ ਤੇ ਉਹਨਾਂ ਗੱਲਾਂ ਦਾ ਅਸਰ ਪਵੇਗਾ ETT 2364 ਦੀ ਸੈਕਿੰਡ ਲਿਸਟ ਤੇ, ਜੇਕਰ ਆਉਂਦੀ ਹੈ ਤਾਂ। ਤੇ 2364 ਵਿੱਚ ਜੇਕਰ ਨਿਯੁਕਤੀ ਲੈਣਗੇ ਜਾਂ ਨਹੀਂ ਲੈਣਗੇ, ਪੋਸਟ ਹੀ ਖਰਾਬ ਕਰਨਗੇ ਜੇਕਰ ਉਹ ਅਜਿਹਾ ਕੰਮ ਕਰਨਗੇ ਤਾਂ। ਤਾਂ ਦੋਸਤੋ, ਆਪਾਂ ਪੜ੍ਹਦੇ ਹਾਂ ਪਹਿਲਾਂ ਨੋਟਿਸ, ਫਿਰ ਮੈਂ ਤੁਹਾਨੂੰ ਇਸ ਬਾਰੇ ਗੱਲ ਬਾਰੇ ਵੀ ਦੱਸੂੰਗਾ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਰਹੇ ਹੋ ਤਾਂ ਮੇਕ ਸ਼ੋਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਅਤੇ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦੇਣਾ। ਤਾਂ ਦੇਖੋ ਜੀ ਦੋਸਤੋ, ETT 2364 ਦਾ ਜਿਹੜਾ ਨੋਟਿਸ ਆਊਟ ਹੋਇਆ, ਉਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਲਿਖੀਆਂ ਗਈਆਂ ਨੇ ਤੇ ਔਰ ਲਾਸਟ ਵਾਲੇ ਪੈਰੇ ਦੇ ਵਿੱਚ ਇੱਕ ਗੱਲ ਵੀ ਲਿਖੀ ਗਈ ਹੈ, ਜਿਹੜੀ ਕਿ ਸ਼ਾਇਦ ਤੁਸੀਂ ਧਿਆਨ ਦਿੱਤਾ ਹੈ ਜਾਂ ਨਹੀਂ ਦਿੱਤਾ ਹੋਏ। ਤਾਂ ਦੇਖੋ ਜੀ, ਉਹਨਾਂ ਨੇ ਲਾਸਟ ਦੇ ਵਿੱਚ ਇਹ ਲਿਖੀ ਹੋਈ ਸੀ ਕਿ ਇੱਥੇ ਵੀ ਇਹ ਵੀ ਸਪਸ਼ਟ ਕੀਤਾ ਜਾਂਦਾ ਕਿ ਜੋ ਉਮੀਦਵਾਰ 6635 ਭਰਤੀ ਅਧੀਨ ਪਹਿਲਾਂ ਹੀ ਬਾਰਡਰ ਏਰੀਏ ਦੇ 6 ਜ਼ਿਲ੍ਹਿਆਂ ਵਿੱਚ ਨਿਯੁਕਤ ਅਤੇ ਬਤੌਰ ETT teacher ਕੰਮ ਕਰ ਰਹੇ ਹਨ, ਉਹ ਉਮੀਦਵਾਰ ਇਸ ਭਰਤੀ ਵਿੱਚ ਨਿਯੁਕਤੀ ਪੱਤਰ ਲੈਣ ਦੇ ਹੱਕਦਾਰ ਹੋਣਗੇ, ਪਰੰਤੂ ਉਹਨਾਂ ਦੀ ਨਿਯੁਕਤੀ ਦਾ ਸਥਾਨ ਉਹੀ ਰਹੇਗਾ ਜਿਸ ਵਿੱਚ ਉਹ ਮੌਜੂਦਾ ਸਮੇਂ ਤੇ ਕੰਮ ਕਰ ਰਹੇ ਹਨ। ਸੋ ਦੋਸਤੋ, ਇਹਨਾਂ ਦਾ ਸਿਰਫ ਤੇ ਸਿਰਫ ਇੱਕੋ ਮਕਸਦ ਹੈ, ਪੋਸਟਾਂ ਖਰਾਬ ਕਰਨੀਆਂ। ਕਿਉਂ? ਕਿਉਂਕਿ ਦੇਖੋ ਜੀ, ਤੁਸੀਂ ਨਿਯੁਕਤੀ ਪੱਤਰ ਤਾਂ ਲਓ ਜੇਕਰ ਤੁਹਾਡੀ ਮੌਜੂਦਾ ਸਥਾਨ ਤੋਂ ਬਦਲੀ ਕੀਤੀ ਜਾ ਸਕੇ, ਪਰ ਉਹਨਾਂ ਨੇ ਪਹਿਲਾਂ ਹੀ ਲਿਖ ਦਿੱਤਾ ਹੈ ਕਿ ਜੇਕਰ ਤੁਸੀਂ ਇਸ 2364 ਦੇ ਵਿੱਚ 6635 ਵਾਲੇ ਸ਼ਿਫਟ ਹੁੰਦੇ ਨੇ ਤਾਂ ਉਹਨਾਂ ਦੀ ਬਦਲੀ ਨਹੀਂ ਹੋਵੇਗੀ, ਉੱਥੇ ਹੀ ਕੰਮ ਕਰਨਾ ਪਏਗਾ ਜਿੱਥੇ ਉਹ ਪਹਿਲਾਂ ਕਰ ਰਹੇ ਨੇ। ਸੋ 6635 ਵਾਲਿਆਂ ਨੂੰ ਇਹ ਬੇਨਤੀ ਹੈ ਕਿ ਤੁਸੀਂ ਨਿਯੁਕਤੀ ਪੱਤਰ ਨਹੀਂ ਲੈਣੇ ਇਸ ਭਰਤੀ ਦੇ ਵਿੱਚ, ਕਿਉਂਕਿ ਦੇਖੋ, ਤੁਸੀਂ 6635 ਵਿੱਚ ਆਲਰੇਡੀ ਜੋਬ ਕਰ ਰਹੇ ਹੋ, ਤਾਂ ਤੁਹਾਨੂੰ 2364 ਦੀ ਕੋਈ ਲੋੜ ਨਹੀਂ ਹੈ ਇੱਧਰ ਆ ਕੇ ਨਿਯੁਕਤੀ ਪੱਤਰ ਲੈਣ ਦੀ, ਤੇ ਨਾ ਹੀ ਇੱਧਰ ਤੁਸੀਂ ਹੁਣ ਦੇਖਣਾ, ਕਿਉਂਕਿ ਇੱਕ ਤਾਂ ਤੁਸੀਂ 6635 ਵਾਲੀ ਪੋਸਟ ਖਰਾਬ ਕਰੋਗੇ, ਠੀਕ ਹੈ ਜੀ, ਉਸ ਤੋਂ ਬਾਅਦ 2364 ਵਿੱਚ ਆਓਗੇ, ਅਗਲੇ ਬੰਦੇ ਦੀ ਵੀ ਪੋਸਟ ਖਰਾਬ ਕਰੋਗੇ, ਕਿਉਂਕਿ ਜੇਕਰ ਇੱਥੇ ਨਿਯੁਕਤੀ ਪੱਤਰ ਨਹੀਂ ਲੈਣ ਜਾਂਦੇ ਹੋ ਤਾਂ ਉਹਨਾਂ ਨੂੰ ਸੈਕਿੰਡ ਲਿਸਟ ਦੇ ਵਿੱਚ ਸ਼ਾਮਿਲ ਕੀਤਾ ਜਾਏਗਾ ਉਸ ਪੋਸਟਾਂ ਨੂੰ, ਜੇਕਰ ਬਚ ਜਾਂਦੀਆਂ ਨੇ ਤਾਂ। ਸੋ ਪਲੀਜ਼ ਰਿਕੁਐਸਟ ਹੈ 6635 ਵਾਲਿਆਂ ਨੂੰ, ਇੰਨਾ ਕੁ ਜ਼ਰੂਰ ਧਿਆਨ ਰੱਖ ਲਿਆ ਜੇ, ਔਰ ਬਾਕੀ 2364 ਵਾਲੇ ਵੀ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਹੈ, ਨੋਟਿਸ ਨੂੰ ਪੂਰਾ ਦਾ ਪੂਰਾ ਰੀਡ ਕਰਨਾ ਹੈ। ਸੋ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ, ਕਿਉਂਕਿ ਆਪਣੇ ਨਾਲ ਦੇ ਜਿਹੜੇ ਬੱਚੇ ਨੇ, ਆਪਣੇ ਨਾਲ ਹੀ ਪੜ੍ਹੇ ਹੋਏ ਨੇ, ਉਹਨਾਂ ਬਾਰੇ ਵੀ ਤੁਸੀਂ ਸੋਚਣਾ ਕੁਝ। ਇਹ ਨਹੀਂ ਵੀ ਬਸ ਹਾਂਜੀ ਸਾਨੂੰ ਜੋਬ ਮਿਲ ਗਈ ਤਾਂ ਅਸੀਂ ਬਾਕੀਆਂ ਦੀ ਪੋਸਟਾਂ 'ਤੇ ਵੀ ਹੱਕ ਜਮਾਵਾਂਗੇ, ਨਹੀਂ, ਇੱਦਾਂ ਨਹੀਂ ਸੋਚਣਾ। ਸੋ 6635 ਵਾਲਿਆਂ ਨੂੰ ਬੇਨਤੀ ਹੈ ਕਿ ਇਸ ਭਰਤੀ ਤੋਂ ਥੋੜ੍ਹਾ ਜਿਹਾ ਦੂਰ ਰਹੋ ਜਿਹੜੇ ਨਿਯੁਕਤ ਨੇ। ਹਾਂ, ਜਿਹੜੇ ਨਹੀਂ ਨਿਯੁਕਤੀ ਮਿਲੀ ਜਿਨ੍ਹਾਂ ਨੂੰ ਜਾਂ ਕਿਸੇ ਕਾਰਨ ਕਰਕੇ ਉਹ ਰਹਿ ਗਏ ਸੀ, ਕੋਈ ਵੀ ਕਾਰਨ ਹੋ ਸਕਦਾ, ਉਹ ਜ਼ਰੂਰ ਇਸ ਦੇ ਵਿੱਚ ਆ ਸਕਦੇ ਆ। ਧੰਨਵਾਦ, ਇੰਨੀਆਂ ਗੱਲਾਂ ਸੀਗੀਆਂ ਮੇਰੀਆਂ ਅੱਜ ਦੇ ਇਸ ਨੋਟਿਸ ਦੇ ਰਿਗਾਰਡਿੰਗ। ਬਾਕੀ ਜੇਕਰ ਕੋਈ ਹੋਰ ਅਪਡੇਟ ਹੋਈ ਤਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕੀਤੀ ਜਾਵੇਗੀ। ਸੋ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।